ਮੇਰੀ ਤਾਂ ਬੇਟੀ ਘਰ ਬੱਟੀ ਆ ਤਿਆਰ ਹੋਈ ਹੋਈ ਸ਼ਗਨਾਂ ਦੇ ਕੱਪੜੇ ਪਾਏ ਹੋਏ ਮੈਂ ਕਿੱਦਾਂ ਉਹਨੂੰ ਕਹਿ ਦਵਾਂ ਕਿ ਚੂੜਾ ਲਾ ਦੇ ਨਹੀਂ ਲੈਂਦਾ ਮੇਰੇ ਕੋਲ ਚੂੜਾ ਜਿੰਨੀ ਦੇ ਤੋ ਤਿਆਰੀਆਂ ਚੱਲ ਗਈ ਸੀ ਮਾਂ ਤੂੰ ਉਦੋਂ ਤੀ ਤਿਆਰੀ ਕਰਦੀ ਜਦੋਂ ਤੀ ਹੁੰਦੀ ਐ ਮੈਂ ਦੋ ਸਾਲਾਂ ਤੋਂ ਦਿਨ ਕਰ ਰਹੀ ਹਾਂ ਇਹ ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ ਛੋਟ ਛੋਟੀ ਹਰੇਕ ਮਨ ਪਸੰਦ ਚੀਜ਼ ਦੇ ਤਿਆਰ ਸੂਟ ਕੀਤਾ ਹੋਇਆ ਪੈਕ ਕੀਤਾ ਮੇਨੂੰ ਇਨਸਾਫ ਚਾਹੀਦਾ। ਬੇਟੀ ਨੂੰ ਇਨਸਾਫ ਚਾਹੀਦਾ। ਬਿਲਕੁਲ। ਇਹ ਕਿਹੜਾ ਫੋਟੋ? ਮੈਂ ਬੇਟੀ ਦੀ ਸ਼ਾਦੀ ਸੀ ਜੀ। ਅੱਜ ਅੱਜ ਬਰਾਤ ਨੇ ਆਣਾ ਸੀ ਭਾਈ। ਕਿਉਂ? ਇਹੀ ਦੇ ਕੱਲ ਸਗਨ ਦੇ ਕਿ ਆਏ ਸੀਗੇ। ਨਹੀਂ ਯਾਰ। ਸਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ ਜਿਹੜੀ ਕਿ ਵਿਚੋਲੇ ਦੇ ਥਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕ੍ਰੈਟਾ ਗੱਡੀ ਚਾਹੀਦੀ ਆ। ਹੁਣ ਆ ਰਹੇ ਨੇ ਸਵੇਰੇ ਮੈਂ ਚਲੋ ਮੈਨੂੰ ਟਾਈਮ ਤਾਂ ਦਿਓ ਮੈਂ ਕੋਈ ਗੱਲ ਨਹੀਂ ਸੋਚ ਲੂੰਗਾ। ਫਿਰ ਜੀ ਆ ਰਹੇ ਆ ਜਾ ਰਹੇ ਆ ਮੁੰਡੇ ਤੇ ਤੂਵੇ ਤੇ ਵੀ ਖਰਾਬ ਹੋ ਗਈ ਮੁੰਡੇ ਦੀ ਫਾਦੇ ਤੂਵੇ ਤੇ ਖਰਾਬ ਹੋ ਗਿਆ ਅਸੀਂ ਧੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ ਫਿਰ ਅਸੀਂ ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ 2250 ਬੰਦਾ ਉਹਨਾਂ ਦਾ 300 ਬੰਦਾ ਲਿਖਾਇਆ ਹੋਇਆ ਆਇਆ ਤਾਂ ਉਹਨਾਂ ਦਾ ਕੋਈ ਵਾ ਨਹੀਂ ਅਸੀਂ ਕਿਸੇ ਨੂੰ ਬਣਾ ਮਾਰ ਰਹੇ ਆ ਵੀ ਮੁੰਡੇ ਦੇ ਪਿਓ ਦੀ ਤੂਵੇ ਤੇ ਖਰਾਬ ਹੋ ਗਈ ਚਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ ਆ ਜਾਣਗੇ ਚਲੋ ਕੁੜੀ ਨੂੰ ਹੀ ਲੈ ਜਾਣਗੇ ਚਲੋ ਕਸਲਾ ਬੈਣ ਜੀ ਆ ਹਰ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ ਚਾਕੇ ਤੁਸੀਂ ਪੁੱਛ ਸਕਦੇ ਹੋ ਅੱਜ ਦਾ ਵਿਆਹ ਉੱਥੇ ਰੱਖਿਆ ਆ ਸੀ ਆ ਕਾਰ ਡੱਬਾ ਸਾਰਾ ਕੁਝ ਅੱਜ ਵਿਆਹ ਹੀ ਅੱਜ ਤਾਂ ਬੰਦੇ ਨੇ ਕੀ ਸਾਰਾ ਕੁਝ ਬੰਡਿਆ ਹੋਵੇ ਔਰ ਆ ਹਾਲ ਹੋ ਜਵੇ ਬੰਦੇ ਨਾਲ ਬੰਦੇ ਤੇ ਕੀ ਬੀਤੂ ਆਜ ਹਾਲ ਹੋਇਆ ਜੀ ਸਾਡੇ ਨਾਲ ਬੜਾ ਸੁਪਨੇ ਸਨ ਜੋਏ ਨੀ ਬੜਾ ਕੁਝ ਸੋਚਿਆ ਹੁ ਆ ਦੇਖੋ ਜੀ ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ ਛੂੜਾ ਪਾਇਆ ਕੁੜੀ ਨੇ ਜੀ ਕੱਲ ਮਾਮਿਆਂ ਨੇ ਕਰਾਇਆ ਸਾਰਾ ਉਹਦਾ ਛੂੜਾ ਪਾਇਆ ਕੱਲ ਜੀ ਕੀ ਕਹਿੰਦੇ ਹੁੰਦੇ ਇਹ ਨਹੀਂ ਉਹ ਕੱਲ ਸ਼ਾਂਤ ਕਰਾਈ ਚਾਰੇ 4 4 5 5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆ ਛੱਡ ਗਿਆ ਦੋਨੇ ਜਣੇ ਬਿਊਟੀ ਪਾਰਲਰ ਦੇ ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆ ਆ ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ ਇਦਾਂ ਦੇ ਲੱਗਦੀ ਆ ਮੈਂ ਇਦਾਂ ਦੇ ਲੱਗਦੀ 20 ਦਿੱਤੋਂ ਦੀ ਦੱਸ ਕੁੜੀ ਦੇ ਉੱਪਰ ਮਹਿੰਦੀ ਆ ਦੇਖ ਲਓ ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਕਿੰਨੇ ਮਹੀਨੇ ਉਹ ਪਿਆਰੀਆਂ ਕਰਦੇ ਸੀ ਇਹ ਤਾਂ ਉਹ ਅਨੋਤਾ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਜੀ ਲੱਗੇ ਹੋਇਆ ਮੁੰਡਾ ਮੇਰਾ ਬਾਹਰ ਮੈਂ ਕੱਲਾ ਮੇਰੀ ਬਸ ਹੋ ਗਈ ਜੀ ਮੁੰਡਾ ਵੀ ਨਹੀਂ ਮੇਰਾ ਆ ਸਕਿਆ ਕਿ ਚੱਲ ਕੁੜੀ ਆਪਣੇ ਘਰ ਜਾਵੇ ਕੋਈ ਗੱਲ ਨਹੀਂ ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ ਉਹ ਕੋਈ 3ਵਾਂ 25ਵਾਂ 28ਵਾਂ ਕਿਹੜਾ ਹੁੰਦਾ ਸਾਲ ਲੱਗ ਜਾਣਾ 6 ਸਾਲ ਫਿਰ ਅਸੀਂ ਕਰਨਾ ਨਹੀਂ ਆ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ 27 ਦਸੰਬਰ ਦੀ ਡੇਢ ਘੜੀਾਈ ਇਹਨਾਂ ਨੇ ਅਜੇ ਕਾ ਠੀਕ ਹੈ ਜੀ ਕਾਰ ਡੱਬਾ ਜੋ ਕੁਝ ਵੀ ਹੈ ਮੈਂ ਕੋਈ ਮਾੜਾ ਨਹੀਂ ਕੀਤਾ ਵਧੀਆ ਤੋਂ ਵਧੀਆ ਕੀਤਾ ਆ ਵੀਡੀਓ ਦਿਖਾ ਦਿੰਦੇ ਹਾਂ ਸਵੇਰੇ ਪਹਿਲੇ ਸਜਾ ਮੰਚਾਰ ਮੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ ਮੈਂ ਕਿਹਾ ਹੋ ਜੂਗੀ ਜੀ ਜਵਾਈ ਦੀ ਮੰਦਰੀ ਭਰਾ ਦੀ ਮੰਦਰੀ ਪਿਓ ਦੀ ਮੰਦਰੀ ਮਾਮੇ ਦੀ ਮੰਦਰੀ ਇੱਕ ਮਾਮੇ ਦੀ ਮੰਦਰੀ ਜੋ ਮੈਂ ਕਹਿੰਦਾ ਇਹ ਕੜਾ ਟੱਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ ਕੈਸ਼ ਵੀ ਦਿੱਤਾ ਲੇਕਿਨ ਮੈਨਰੇ ਕੋ ਥੋੜਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਨੇ ਮੇਰਾ ਹਾਲ ਕੀਤਾ ਮਾਫੀਆਂ ਮੰਗਦੇ ਪੈਨੇ ਸਾਨੂੰ ਮਾਫ ਕਰਦੇਓ ਮਾਫ ਕਰਦੇਓ ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ ਮੈਂ ਕਿੱਧਰ ਜਾਵਾਂ ਦੱਸੋ ਭਾਜੀ ਜੀਨੇ ਬੇਟੀ ਦੇਣੀ ਹੁੰਦੀ ਐ ਨਾ ਇਹਨੂੰ ਬੜਾ ਕੁਝ ਦੇਣਾ ਹੀ ਪੈਂਦਾ ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਦਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ ਹੋਰ ਹੈ ਕੀ ਆ ਦੇਹਜ ਪਤਾ ਇੱਥੇ ਤਾਂ ਸਾਲਾ ਕਰਨ ਵਾਲੇ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ 21ਵੀਂ ਸਦੀ ਸਰ ਖਤਮ ਹੋ ਆ ਤੁਹਾਡੇ ਸਾਹਮਣੇ ਆ ਹੀ ਦੇਖ ਲੋ ਪੁੱਛ ਲੋ ਜਾ ਕੇ ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ ਬੇਟੀ ਦੀ ਕੀ ਹਾਲਤ ਹੈ ਦੇਖ ਲੋ ਜਾ ਕੇ ਤੁਸੀਂ ਘਰ ਸਵੇਰ ਦੀ ਰੋਈ ਆ ਜਾਈ ਜੀ ਮਾਂ ਨੇ ਕਿਦਾਂ ਕਿਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ ਬਿਊਟੀ ਪਾਰਲਰ ਤੋਂ ਸਜ ਕੇ ਆਈ ਹੋਈ ਕੁੜੀ ਹੋਵੇ ਸਟੇਜ ਤੇ ਜਿਹਨੇ ਚੜ੍ਹਨਾ ਹੋਵੇ ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਪਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਹੈ ਕਿਉਂਕਿ ਉਹ ਦੇਹ ਦੀ ਬਲੀ ਚੜ ਗਿਆ ਔਰ ਦੇਖਦੇ ਜਿਹੜੇ ਲਾਲਚੀ ਬੰਦੇ ਨੇ ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ ਮੁੰਡੇ ਦਾ ਨਾਮ ਰਤੇਸ਼ ਚਤ੍ਰੇਸ਼ ਉਹਦੇ ਫਾਦਰ ਦਾ ਨਾਮ ਗੋਪਾਲ ਮਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਹੈ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ ਮਸਤਾਨਾ ਮਕੈਨਿਕਲ ਮਸਤਾਨਾ ਮਕੈਨਿਕਲ ਵਰਕ ਦੇ ਨਾਮ ਤੇ ਹੈ ਇਹ ਜਿਹੜੇ ਦੇਹੇਜ ਦੇ ਲਾਲਚੀ ਬੰਦੇ ਨੇ ਅੱਜ ਅਸੀਂ ਇੱਥੇ ਆਏ ਆ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਆ ਸੀ ਅੱਜ ਉੱਥੇ ਰੋਣਾ ਟੋਣਾ ਲੱਗਾ ਹੋਇਆ ਵਾ ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ ਜੇ ਅਸੀਂ ਉਹਨੂੰ ਜਾ ਕੇ ਬੁਲਾਣੇ ਆ ਕਿ ਕੋਈ ਗੱਲ ਨਹੀਂ ਬੇਟਾ ਹੌਸਲਾ ਕਰ ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦੇਹੇਜ ਦੇ ਲਾਲਚੀ ਬੰਦੇ ਜਿਹੜੇ ਆ ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ ਲੇਕਿਨ ਫਿਰ ਵੀ ਉਹ ਬੱਚੇ ਦੇ ਕੀ ਭੀਤਰੀ ਹੈ ਜੇ ਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋ 8 ਨੰਬਰ ਇਹ ਡਿਮਾਂਡ ਕਰਨ ਆਏ ਆ ਕਿ ਇਹ ਜਿਹੇ ਦੇਹ ਦੇ ਲਾਲਚੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ਼ ਦਿੱਤਾ ਜਾਵੇ